ਮੈਨੂੰ ਸੰਤਰੀ ਕਹਿੰਦਾ ਵੀ ਇੱਥੇ ਇੱਕ ਸਿੱਖ ਹੈ, ਫੜ ਕੇ ਲਿਆਂਦਾ ਇਧਰੋਂ ਕਿਤੇ ਜਲੰਧਰ ਵੱਲੋਂ, ਦਸ ਦਿਨ ਹੋ ਗਏ, ਉਹਦੀਆਂ ਲੱਤਾਂ ਦੇ ਵਿੱਚ ਹੀ ਸਰੀਏ ਕੱਢ ਹਟੇ ਐ, ਢਿੱਡ ਵਿੱਚ ਹੀ ਉਹਦੇ ਵਿੱਚ ਦੀ ਵੀ ਗਰਮ ਸਰੀਏ ਕੱਢ ਦਿੱਤੇ ਹੋਏ ਨੇ, ਉਹਦੀਆਂ ਅੱਖਾਂ ਵੀ ਕੱਢ ਦਿੱਤੀਆਂ ਹੋਈਆਂ ਨੇ, ਮੋਹਰਿਓਂ ਖੋਪੜ ਦੇ ਵਿੱਚ ਸਕਰੀਨ ਸੰਗੀਨ ਪਾ ਕੇ ਖੋਪੜ ਚੱਕ ਦਿੱਤੀ ਹੋਈ ਹੈ, ਪਰ ਉਹ ਹਜੇ ਵੀ ਵਾਹਿਗੁਰੂ ਹੀ ਕਰੀ ਜਾਂਦਾ, ਉਹ ਸੀ ਵੀ ਨਹੀਂ ਕਰਦਾ। ਔਰ ਸਾਡਾ ਜਿਹੜਾ ਐਸਐਸਪੀ ਆ, ਉਹ ਕਹਿੰਦਾ ਇਹਦੇ ਮੂੰਹੋਂ ਕਢਾਓ ਜ਼ਰੂਰ ਕੁਛ। ਕਹਿੰਦਾ ਮੈਨੂੰ ਮਨ ਦੇ ਵਿੱਚ ਇੰਨੀ ਮੇਰੇ ਇਸ ਗੱਲ ਦੇ ਝਰਨਾਹਟ ਪੈਦਾ ਕੀਤੀ ਤੇ ਮੇਰੇ ਮਨ ਵਿੱਚ ਆਇਆ ਵੀ ਜੇ ਕਿਹੜਾ ਗੁਰਸਿੱਖ ਅਜਿਹਾ ਹੋ ਸਕਦਾ ਹੈ ਵੀ ਮੈਨੂੰ ਉਸ ਦੇ ਦਰਸ਼ਨ ਕਰਨੇ ਚਾਹੀਦੇ ਨੇ। ਕਹਿੰਦਾ ਮੈਂ ਉਹਨੂੰ ਕਿਹਾ, ਮੈਨੂੰ ਜਾਣਦਾ ਸੀ, ਇਲਾਕੇ ਦਾ ਹੀ ਸੀ, ਤੇ ਜੇ ਤੈਨੂੰ ਕੋਈ ਹੋਰ ਸੇਵਾ ਜੇ ਦੱਸ ਦੇ, ਮੈਨੂੰ ਇੱਕ ਵਾਰ ਦਰਸ਼ਨ ਕਰਾ ਦੇ। ਉਹ ਕਹਿੰਦਾ ਵੀ ਇਦਾਂ ਹੈ ਵੀ ਸ਼ਾਮ ਨੂੰ ਅੱਠ ਵਜੇ ਜਦੋਂ ਇਹਨੇ ਐਸਐਚਓ ਨੇ ਚਲੇ ਜਾਣਾ, ਉਦੋਂ ਇੱਥੇ ਇਕੱਲਾ ਹੁੰਦਾ ਇਹ ਜਿਹੜਾ ਆਪਣਾ ਮੁਨਸ਼ੀ ਹੈ, ਤੇ ਮੁਨਸ਼ੀ ਨੇ ਰੋਟੀ ਲੈਣ ਜਾਣਾ, ਉਸ ਟਾਈਮ ਮੈਂ ਤੈਨੂੰ ਬਾਥਰੂਮ ਦੇ ਬਹਾਨੇ ਲਿਜਾਊਂਗਾ, ਕਿਉਂਕਿ ਮੈਂ ਤੈਨੂੰ ਹਵਾਲਾਤ ਚੋਂ ਕੱਢ ਨਹੀਂ ਸਕਦਾ, ਤੂੰ ਪਰ ਤੈਨੂੰ ਦਸ ਮਿੰਟ ਵਿੱਚ ਜਿਹੜੀ ਗੱਲ ਕਰਨੀ ਕਰ ਲਈ। ਗਵਾਹ ਨੇ, ਰਿਕਾਰਡਡ ਨੇ, ਇਹ ਸਾਰਾ ਕੁਝ ਰਿਕਾਰਡ ਹੈ। ਦਿਲਬਾਗ ਸਿੰਘ ਆਪ ਹਜੇ ਜਿਉਂਦੇ ਨੇ, ਉਹਨਾਂ ਨੂੰ ਪੁੱਛਿਆ ਜਾ ਸਕਦਾ। ਕਹਿੰਦੇ ਜਦੋਂ ਮੈਂ ਗਿਆ ਅੰਦਰ, ਕਿਉਂਕਿ ਬਿਲਕੁਲ ਨਾਲ ਦੇ ਪਿੰਡ ਦੇ ਹੀ ਸਨ, ਉਹ ਵੀ ਸਰਗਰਮ ਰਾਜਨੀਤਿਕ ਸਨ। ਕਹਿੰਦੇ ਜਦੋਂ ਮੈਂ ਬੋਲਿਆ, ਸੁਰਤੀ ਇੰਨੀ ਕਹਿ ਮੈਂ ਇੱਕ ਮਿੰਟ 'ਚ ਪਛਾਣ ਲਿਆ ਮੈਨੂੰ। ਫਤਿਹ ਬੁਲਾ, ਕਹਿੰਦੇ ਜਥੇਦਾਰ ਜੀ ਤੁਸੀਂ ਇੱਥੇ? ਤੇ ਕਹਿੰਦੇ ਮੈਂ ਰੋਣ ਲੱਗ ਪਿਆ। ਕਹਿੰਦੇ ਤੂੰ ਕਿਉਂ ਰੋਣਾ? ਕਹਿੰਦੇ ਤੁਹਾਡੇ ਹਾਲਾਤ ਦੇਖ ਕੇ। ਉਹ ਕਹਿੰਦੇ ਵੀ ਜਦੋਂ ਮੈਂ ਵੇਖਿਆ, ਇੱਕ ਡੇਲਾ ਬਿਲਕੁਲ ਨਹੀਂ ਹੈ, ਇੱਕ ਲਮਕ ਰਿਹਾ ਹੈ, ਮੱਥੇ 'ਚ ਸਕੀਨ ਪਾ ਕੇ ਐਡਾ ਸਾਰਾ ਹੋਲ ਹੋਇਆ ਹੈ, ਖੂਨ ਵਗ ਵਗ ਕੇ ਸਾਰਾ ਦਾੜਾ ਖੂਨ ਨਾਲ ਭਰਿਆ ਹੋਇਆ ਹੈ, ਖੂਨ ਪਿੱਛੇ ਨੂੰ ਗਿਆ ਹੋਇਆ ਹੈ, ਤੇ ਕੰਧ ਦੇ ਨਾਲ ਏਦਾਂ ਸਿਰ ਲਾ ਕੇ ਬੈਠੇ ਤੇ ਕੰਧ ਦੇ ਨਾਲ ਸਿਰ ਵੀ ਜੁੜਿਆ ਹੋਇਆ ਹੈ, ਕੇਸ ਵੀ ਖੂਨ ਜੰਮ ਜੰਮ ਕੇ।